ਲੋਕ ਹਿੱਤ, ਲੋਕਾਂ ਦੀ ਆਵਾਜ਼।
ਚੱਲ ਕੁੜੀ ਤੋਰਨਾ ਤੋਰ ਲਾ ਉਹ।
ਕਈ ਮੈਂ ਭਾਵੁਕ ਹੋ ਗਿਆ ਕਿਸਾਨ ਵੇਖ ਕੇ। ਹਾਂ, ਇਹ ਗੱਲ ਕੋਈ ਵੀਡੀਓ ਬਣਾ ਦੋ, ਕਿਸਾਨ ਵੇਖ ਕੇ ਭਾਵੁਕ ਹੋ ਗਿਆ।
ਹੜ੍ਹਾਂ ਵਾਲੇ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਮੁਰਦਾਬਾਦ। ਸਾਡੇ ਕਿਸਾਨਾਂ ਦੀਆਂ ਫਸਲਾਂ ਤਬਾਹ ਕਰਨ ਵਾਲੀ ਸਰਕਾਰ ਮੁਰਦਾਬਾਦ। ਹੜ੍ਹ ਪੀੜਤ ਕਿਸਾਨਾਂ ਦਾ ਏਕਾ ਜਿੰਦਾਬਾਦ। ਇਸ ਹਲਕੇ ਦਾ ਐਮਐਲਏ ਮੁਰਦਾਬਾਦ। ਮੁਰਦਾਬਾਦ। ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੜ੍ਹ ਪੀੜਤ ਕਿਸਾਨਾਂ ਦੀਆਂ ਫਸਲਾਂ ਡੋਬਣ ਵਾਲੀ ਸਰਕਾਰ ਮੁਰਦਾਬਾਦ। ਸਾਡੇ ਕਿਸਾਨਾਂ ਦੀਆਂ ਫਸਲਾਂ ਡੋਬਣ ਵਾਲੀ ਸਰਕਾਰ ਮੁਰਦਾਬਾਦ। ਹੜ੍ਹ ਪੀੜਤ ਕਿਸਾਨਾਂ ਦਾ ਏਕਾ ਜਿੰਦਾਬਾਦ। ਹੜ੍ਹ ਪੀੜਤ ਜਿੰਦਾਬਾਦ। ਮੁਰਦਾਬਾਦ। ਜਲ ਸਰੋਤ ਮਹਿਕਮਾ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇੱਥੋਂ ਦਾ ਐਮਐਲਏ ਮੁਰਦਾਬਾਦ। ਪੰਜਾਬ ਸਰਕਾਰ ਦਾ ਐਮਐਲਏ ਮੁਰਦਾਬਾਦ। ਹੜ੍ਹ ਪੀੜਤ ਕਿਸਾਨਾਂ ਦਾ ਏਕਾ ਜਿੰਦਾਬਾਦ।
ਪਰਲੇ ਨੂੰ ਤੂੰ ਐ ਕਰ। ਨਹੀਂ ਨਹੀਂ, ਅੱਜ ਜਿੰਨਾ ਕੁ ਡੁੱਬਿਆ।
ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਜ਼ੂਮ ਕਰਕੇ, ਜਿਹੜਾ ਝੋ- ਝੋਨਾ ਬਿਲਕੁਲ ਡੁੱਬ ਚੁੱਕਾ ਕਿਸਾਨਾਂ ਨੂੰ। ਕਿਸਾਨ ਤਾਂ ਪਹਿਲਾਂ ਹੀ ਬਹੁਤ ਜਿਹੜੇ ਅਹ ਦੋ ਹਜ਼ਾਰ ਤੇਈ ਦੇ ਮੁਆਵਜ਼ੇ ਵੀ ਅਜੇ ਲੈਣੇ ਬਾਕੀ ਨੇ, ਬਹੁਤ ਪੀੜਤ ਨੇ ਕਿਸਾਨ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਬਾਂਹ ਫੜੀ ਜਾਵੇ ਅਤੇ ਇਹਨਾਂ ਕਿਸਾਨਾਂ ਦੇ ਜੋ ਬੱਚੇ ਪਲਣੇ।
ਪਿੰਡ ਕਿਹੜਾ?
ਪਿੰਡ ਘੜਕਾ ਜੀ।
ਤਾਂ ਕਿੰਨੀ ਕੁ ਜਿਹੜੀ ਫਸਲ ਖਰਾਬ ਹੋਈ ਤੁਹਾਡੀ?
ਉਹ ਪੰਦਰਾਂ ਸੋਲਾਂ ਵਿਘੇ ਦੇ ਖਰਾਬ ਹੋਈ, ਪੰਦਰਾਂ ਸੋਲਾਂ ਏਕੜ।
ਪੰਦਰਾਂ ਸੋਲਾਂ।
ਪੰਦਰਾਂ ਏਕੜ ਅਗਲੇ ਬੰਨੇ, ਪੰਦਰਾਂ ਵੀਹ ਏਕੜ, ਪੰਦਰਾਂ ਵੀਹ ਏਕੜ ਇਸ ਬੰਨੇ ਦਰਿਆ ਨੂੰ। ਸੋਲਾਂ ਸੌ।
ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਪ੍ਰਸ਼ਾਸਨ ਦਾ ਕੋਈ ਨਹੀਂ ਆਇਆ ਜੀ। ਅੱਗੇ ਦਵਾ ਵਾਲੇ ਵੀ ਆ ਜਾਂਦੇ ਸੀ, ਮੂੰਹ ਖੁਰ ਦੀ ਦਵਾ ਪਹਿਲੋਂ ਟੀਕੇ ਲਾ ਜਾਂਦੇ, ਐਤਕੀ ਕੋਈ ਨਹੀਂ ਪਹੁੰਚਿਆ। ਟੀਕੇ ਸਭ ਮਾਲ ਹੀ ਬਿਲਕੁਲ ਹੀ ਉਹ ਹੋਇਆ ਪਿਆ।
ਮੂੰਹ ਮੂੰਹ ਖਰਾਬ ਬਹੁਤ ਜ਼ਿਆਦਾ, ਤੁਸੀਂ ਵੇਖ ਰਹੇ ਹੋ ਹੁਣ ਕਿੰਨੇ, ਕੋਈ ਵੀ ਪਸ਼ੂ ਨਹੀਂ ਬਚਿਆ ਜਿਹੜਾ ਜਿਹਦੇ ਮੂੰਹ ਖੁਰ ਨਹੀਂ ਆਏ।
ਕਿੰਨਾ ਕੁ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ।
ਤਾਂ ਕੀ ਬੇਨਤੀ ਕਰੋਗੇ ਉਹਨਾਂ?
ਬੇਨਤੀ ਉਹ ਆ, ਡਾਕਟਰ ਹੁਣ ਅੱਗੇ ਵਾਂਗੂ ਅੱਗੇ ਆਉਂਦੇ ਸੀ, ਹੁਣ ਕੋਈ ਕੋਈ ਨਹੀਂ ਅੜ ਕੇ ਆਇਆ, ਪਤਾ ਨਹੀਂ ਕੀ ਚੱਕਰ ਜੀ। ਤੇ ਅੱਗੇ ਹਰ ਸਾਲ ਹੀ ਪਹਿਲੋਂ ਟੀਕੇ ਲਾ ਕੇ ਜਾਂਦੇ ਸੀ ਮਹੀਨਾ ਆ ਬਰਸਾਤਾਂ ਹੋਣ ਤੋਂ, ਐਤਕੀ ਕੋਈ ਜੀ ਨਹੀਂ ਇੱਥੇ ਪਹੁੰਚਿਆ, ਨਾ ਕੋਈ ਡਾਕਟਰ, ਨਾ ਕੋਈ ਐਮ ਐਲ ਏ, ਨਾ ਕੋਈ।
ਸਿੰਘ ਜੀ, ਪਿੰਡ ਘੜਕਾ। ਬਹੁਤ ਜ਼ਿਆਦਾ ਪਾਣੀ ਸਰਦਾਰ ਜੀ ਸਾਡੀਆਂ ਪੈਲੀਆਂ ਦੇ ਵਿੱਚ, ਉਹਨੇ ਚਾਰ ਚਾਰ ਖਾਦਾਂ ਪਾਈਆਂ ਆ। ਖ- ਪੈਲੀਆਂ ਸਾਡੀਆਂ ਜਿਹੜੀਆਂ, ਝੋਨੇ ਸਾਡੇ ਡੁੱਬ ਚੁੱਕੇ ਆ। ਕੋਈ ਪ੍ਰਸ਼ਾਸਨ ਨਹੀਂ ਇੱਥੇ ਆਇਆ, ਕਿਸੇ ਨੇ ਸਾਨੂੰ ਇਹ ਨਹੀਂ ਪੁੱਛਿਆ ਆਣ ਕੇ ਵੀ ਤੁਹਾਨੂੰ ਕੋਈ ਚੀਜ਼ ਦੀ ਲੋੜ ਆ ਜਾਂ ਤੁਹਾਨੂੰ ਕੋਈ ਚੀਜ਼ ਚਾਹੀਦੀ ਆ। ਡੰਗਰ ਸਾਡੇ ਜੀ ਸਰਦਾਰ ਜੀ ਬ- ਜਿਹੜੇ ਪਾਣੀ ਦੇ ਨਾਲ ਬਿਮਾਰ ਹੋ ਗਏ ਆ, ਪੈਰਾਂ ਤੋਂ ਉਹਨਾਂ ਤੋਂ ਤੁਰਿਆ ਨਹੀਂ ਜਾਣ ਡਿਆ। ਕੋਈ ਉਹਨਾਂ ਨੂੰ ਦਵਾ ਦੀ ਕੋਈ ਸਹੂਲਤ ਨਹੀਂ ਇੱਥੇ ਦਿੱਤੀ ਗਈ, ਨਾ ਕੋਈ ਸਾਡੇ ਕੋਲ ਕੋਈ ਸਰਕਾਰੀ ਕੋਈ ਕਰਮਚਾਰੀ ਜਾਂ ਕੋਈ ਪ੍ਰਸ਼ਾਸਨ ਵਾਲਾ ਕੋਈ ਆਇਆ। ਸਾਡੇ ਕੋਲ ਪ੍ਰਧਾਨ ਸਾਹਿਬ ਅੱਗੇ ਵੀ ਆਉਂਦੇ ਆ ਜੀ, ਹੁਣ ਵੀ ਆਏ ਆ, ਇਹਨਾਂ ਸਾਡੀ ਸਾਰ ਲਈ ਆ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਬਾਕੀ ਸਾਨੂੰ ਸਰਕਾਰ ਵੱਲੋਂ ਕੋਈ ਸਾਨੂੰ ਨਾ ਤੇ ਤੇਈ ਵਾਲਾ ਕੋਈ ਅਜੇ ਤੱਕ ਮੁਆਵਜ਼ਾ ਦਿੱਤਾ ਗਿਆ ਤੇ ਨਾ ਸਾਨੂੰ ਗਾਂਹ ਹੀ ਕੋਈ ਇਹਨਾਂ ਤੋਂ ਕੋਈ ਆਸ ਹੈਗੀ ਆ ਜੀ, ਕਿਉਂਕਿ ਅਸੀਂ ਹੁਣ ਥੱਕ ਹਾਰ ਕੇ ਬਹਿ ਚੁੱਕੇ ਆ। ਅਸੀਂ ਖਰਚਾ ਵੀ ਸਾਰਾ ਆਪਦੇ ਕੋਲੋਂ ਲਾ ਲਿਆ, ਹੁਣ ਤਾਂ ਸਾਡੇ ਕੋਲ ਪੈਸੇ ਵੀ ਨਹੀਂ ਹੈਗੇ ਜਿਹੜਾ ਅਸੀਂ ਅਸੀਂ ਜਿਹੜਾ ਆਪਦਾ ਕੋਈ ਥੋੜਾ ਬੜਾ ਆਪਦਾ ਅਮ, ਮਾਲ ਡੰਗਰ ਦਾ ਕਰ ਸਕੀਏ। ਫਸਲ ਦੀ ਇੱਧਰ ਪਾਰ ਤਾਂ ਬਹੁਤ ਜ਼ਿਆਦੀ, ਜਿਹਦਾ ਕੋਈ ਮਤਲਬ ਬਹੁਤ ਜ਼ਿਆਦੀ, ਜਾਣੀ ਕਿ ਦੋ ਤਿੰਨ ਹਜ਼ਾਰ ਏਕੜ ਆ ਜੀ, ਤੇ ਇੱਧਰਲੀ ਸਾਈਡ ਤੇ ਜਿਹੜੀ ਹਜ਼ਾਰ ਬਾਰਾਂ ਸੌ ਏਕੜ ਇੱਧਰਲੀ ਸਾਈਡ ਤੇ, ਕੜਕੇ ਦੀ ਇੱਧਰਲੀ ਸਾਈਡ, ਦੋਨੋਂ ਸਾਈਡ ਹੀ ਆ ਜ਼ਮੀਨ। ਸਾਡੀ ਜ਼ਮੀਨ ਮੇਰੀ ਹੈਗੀ ਆ ਜੀ, ਮੇਰੇ ਚਾਚੇ ਤਾਇਆਂ ਦੇ ਸੌ ਕਿੱਲੇ ਦੇ ਲੱਗੇ ਆ ਜੀ, ਸਾਰੀ ਡੁੱਬੀ ਪਈ ਆ ਹੁਣ ਜੀ। ਪਸ਼ੂਆਂ ਨੂੰ ਸਰਦਾਰ ਜੀ ਮੂੰਹ ਖੁਰ ਦੀ ਬਿਮਾਰੀ ਲੱਗ ਗਈ ਆ ਪਾਣੀ ਦੇ ਨਾਲ ਆ ਜਿਹੜੀ ਆ, ਯਾਨੀ ਕਿ ਘਰਾਂ ਦੇ ਵਿੱਚ ਪਾਣੀ ਵੜਿਆ ਫਿਰਦਾ ਹੈ ਹੁਣ। ਸਰਦਾਰ ਜੀ ਅਜੇ ਤਾਂ ਕੋਈ ਨਹੀਂ ਆਇਆ। ਮੰਗ ਸਾਡੀ ਇਹੀ ਆ ਵੀ ਸਾਡੀ ਸੁਣਵਾਈ ਹੋਵੇ, ਸਾਡਾ ਪਾਣੀ ਜਿਹੜਾ ਵਾ ਉਹ ਅਹ, ਹਰੀਕੇ ਵਾਲੇ ਡੈਮ ਦੇ ਉੱਤੋਂ ਦਰ ਚੱਕ ਕੇ ਕਢਵਾ ਦਿੱਤਾ ਜਾਵੇ ਤੇ ਬਾਕੀ ਸਾਡੀ ਜਿਹੜੀ ਆ ਡਾਕਟਰੀ ਸਹੂਲਤ ਜਿਹੜੀ ਆ ਡੰਗਰਾਂ ਦੀ, ਬੰਦਿਆਂ ਦੀ, ਉਹ ਜਿਹੜਾ ਖਰਚਾ ਪਾਣੀ ਉਹ ਸਾਨੂੰ ਜਿਹੜਾ ਉਹ ਦਿੱਤਾ ਜਾਵੇ ਜੀ ਮੁਆਵਜ਼ੇ ਤਰ੍ਹਾਂ।
ਪਸ਼ੂਆਂ ਦਾ ਜਿਹੜਾ ਚਾਰਾ ਫਿਰ ਉਹ ਉਹਦਾ ਉਹ ਤਰ੍ਹਾਂ ਕਰਦਾ ਤੁਹਾਡਾ?
ਉਹ ਇਦਾਂ ਹੀ ਵੀ ਇੱਕ ਦੂਜੇ ਤੋਂ ਫ- ਫੜ ਫੜਾ ਕੇ ਜੀ। ਹਾਂਜੀ, ਕੋਈ ਇਧਰੋਂ ਕੋਈ ਚਾਰਾ ਲੈ ਕੇ ਨਹੀਂ ਆਇਆ।
ਕੋਈ ਚਾਰਾ ਨਹੀਂ ਗਿਆ ਇਹਨਾਂ ਦਾ।
ਹੁਣ ਇਹ ਗਲ ਗਲ ਪਾਣੀ ਦੇ ਵਿੱਚ ਸਾਡਾ ਤੇ ਉੱਧਰ ਬਚਿਆ ਹੀ ਨਹੀਂ ਨਾ ਚਾਰਾ। ਹੁਣ ਅਸੀਂ ਪਾਰ ਇੱਧਰਲੇ ਉੱਚੇ ਥਾਂ ਤੇ ਆਣ ਕੇ ਡੰਗਰ ਜਿਹੜੇ ਇੱਧਰ ਕੱਲ ਦੇ ਲੈ ਕੇ ਆਏ ਆ ਤੇ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ।
ਜਜਵਿੰਦਰ ਸਿੰਘ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਆਗੂ। ਇਹ ਜੀ ਅੱਜ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਘੜਕਾ ਹੈ। ਇੱਥੇ ਤਕਰੀਬਨ ਕੋਈ ਹਜ਼ਾਰ ਬਾਰਾਂ ਸੌ ਏਕੜ ਜਿਹੜੀ ਜ਼ਮੀਨ ਆ ਤਿੰਨਾਂ ਚੌਂ ਪਿੰਡਾਂ ਦੀ, ਦਰਿਆ ਦੇ ਉਸ ਬੰਨੇ ਵੀ ਪੈ ਜਾਂਦੀ ਆ ਔਰ ਇਸ ਬੰਨੇ ਵੀ ਪੈ ਜਾਂਦੀ ਹੈ। ਇਹ ਝੋਨਾ ਜਿਹੜਾ ਵਾ ਸਾਡੇ ਕਿਸਾਨਾਂ ਨੇ ਤਕਰੀਬਨ ਮਹੀਨਾ ਡੇਢ ਮਹੀਨਾ ਆਇਆ ਲਾਏ ਨੂੰ, ਉਹ ਅ, ਪੂਰੀ ਤਰ੍ਹਾਂ ਡੁੱਬ ਕੇ ਤਬਾਹ ਹੋਇਆ ਪਿਆ। ਜਦੋਂ ਪਹਿਲਾਂ ਵੀ ਹੜ੍ਹਾਂ ਦੀ ਸਥਿਤੀ ਬਣੀ, ਪਾਣੀ ਦਾ ਪੱਧਰ ਵਧਿਆ ਦਰਿਆ ਦੇ ਵਿੱਚ, ਅਸੀਂ ਹਰੀਕੇ ਹੈਡ ਤੇ ਜਾ ਕੇ ਪਾਣੀ ਦਾ ਪੱਧਰ ਜਿਹੜਾ ਨੀਵਾਂ ਕਰਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੂੰ ਬੇਨਤੀ ਕੀਤੀ ਪ੍ਰਸ਼ਾਸਨ ਨੂੰ, ਜਲ ਸਰੋਤ ਮਹਿਕਮੇ ਨੂੰ, ਔਰ ਪਾਣੀ ਜਿਹੜਾ ਵਾ ਡਿਸਚਾਰਜ ਕਰਾਇਆ ਗਿਆ, ਕਿਉਂਕਿ ਦੋਵੇਂ ਹੀ ਹੈਡ ਤੋਂ ਅਗਲੇ ਬੰਨੇ ਵਾਲੇ ਸਾਡੇ ਕਿਸਾਨ ਵੀ ਬਚ ਸਕਣ ਔਰ ਮਗਰਲੇ ਬੰਨੇ ਵਾਲੇ ਵੀ। ਮੇਰੀ ਬੇਨਤੀ ਆ ਮੇਰੀ ਬੇਨਤੀ ਆ।
ਮੌਜੂਦਾ ਸਰਕਾਰ ਦੇ ਐਮਐਲਏ ਹਲਕਾ ਖਡੂਰ ਸਾਹਿਬ ਦੇ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਨੂੰ ਵੀ ਇਹ ਤੁਹਾਡਾ ਹਲਕਾ ਹੈ, ਇਹ ਉਹੋ ਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੱਡੀ ਬਹੁਮਤ ਦੇ ਕੇ ਵੋਟਾਂ ਪਾ ਕੇ ਜਿਤਾਇਆ। ਤੁਸੀਂ ਆਪਣੇ ਹਲਕੇ ਦੀ ਇਮੀਡੀਏਟਲੀ ਜਿਹੜੀ ਹੈ ਸਾਰ ਲਈ ਲੈ ਕੇ ਇਹਨਾਂ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਔਰ ਇਹਨਾਂ ਦਾ ਬਹੁਤ ਵੱਡਾ ਧੱਕਾ ਹੋਇਆ, ਇਹਨਾਂ ਦੇ ਪਸ਼ੂਆਂ ਦਾ ਚਾਰਾ ਵੀ ਨਹੀਂ ਰਿਹਾ, ਇਹਨਾਂ ਦੀ ਝੋਨੇ ਦੀ ਫਸਲ ਵੀ ਤਬਾਹ ਹੋ ਗਈ ਹੈ ਔਰ ਬਣਦਾ ਜਿਹੜਾ ਹੱਕ ਆ ਉਹ ਇਹਨਾਂ ਕਿਸਾਨਾਂ ਨੂੰ ਜ਼ਰੂਰ ਦਿੱਤਾ ਜਾਵੇ। ਮਨਜਿੰਦਰ ਸਿੰਘ ਲਾਲਪੁਰਾ ਜੀ ਨੂੰ ਬੇਨਤੀ ਹੈ, ਕਿਉਂਕਿ ਉਹ ਇੱਥੋਂ ਦੇ ਮਿਨਿਸਟਰ ਨੇ, ਇੱਥੋਂ ਦੇ ਐਮਐਲਏ ਨੇ, ਇਹ ਇਸ ਹਲਕੇ ਦੇ ਫਰਜ਼ ਉਹਨਾਂ ਦਾ ਬਣਦਾ ਹੈ ਮੌਜੂਦਾ ਸਰਕਾਰ ਦੇ ਵਿੱਚ ਨੇ, ਕਿਉਂਕਿ ਸਾਡੇ ਹੜ੍ਹ ਪੀੜਤ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨਾ ਐਮਐਲਏ ਹੱਲ ਕਰ ਸਕਦਾ।
ਜਸਬੀਰ ਸਿੰਘ, ਪੰਜਾਬ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਇਹ ਜੀ ਪਿੰਡ ਘੜਕਾ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਆ। ਇੱਕ ਪਿੰਡ ਨੀਗਾ, ਕਰੀਬ ਕਈਆਂ ਪਿੰਡਾਂ ਦੀ ਜਿਹੜੀ ਫਸਲ ਆ ਪਾਣੀ ਦੇ ਵਿੱਚ ਡੁੱਬ ਚੁੱਕੀ ਆ।
ਦਸ ਬਾਰਾਂ ਪਿੰਡ ਹੈ।
ਕੋਈ ਦਸ ਬਾਰਾਂ ਪਿੰਡ ਨੇ, ਸੋ ਇੱਕ ਪਿੰਡ ਦੀ ਗੱਲ ਨਹੀਂ। ਦੇਖੋ, ਮੈਂ ਤੁਹਾਡੇ ਨਾਲ ਇੱਥੇ ਕਿਸਾਨਾਂ ਨਾਲ ਵੀ ਤੁਸੀਂ ਗੱਲ ਕਰਿਓ, ਕੋਈ ਇੱਥੇ ਇਹਨਾਂ ਨੂੰ ਕੋਈ ਇਹਨਾਂ ਦੀ ਮੈਡੀਕਲ ਸੁਵਿਧਾ ਨਹੀਂ ਹੈਗੀ, ਕੋਈ ਪ੍ਰਸ਼ਾਸਨ ਨੇ ਇਹਨਾਂ ਵੱਲੇ ਆਣ ਕੇ ਨਹੀਂ ਦੇਖਿਆ ਵੀ ਕੀ ਇਹ ਜਿਉਂਦੇ ਨੇ ਜਾਂ ਮਰ ਚੁੱਕੇ ਨੇ। ਦੇਖੋ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਇਹਨਾਂ ਨੂੰ ਕੋਈ ਪਸ਼ੂਆਂ ਵਾਸਤੇ ਚਾਰਾ ਨਹੀਂ ਬਚਿਆ, ਕੋਈ ਪਸ਼ੂਆਂ ਵਾਸਤੇ ਫੀਡ ਨਹੀਂ ਦਿੱਤੀ ਗਈ, ਪਸ਼ੂਆਂ ਵਾਸਤੇ ਰਹਿਣ ਵਾਸਤੇ ਇਹਨਾਂ ਕੋਲੇ ਕੋਈ ਜਗ੍ਹਾ ਨਹੀਂ ਹੈਗੀ। ਜਿਹੜੇ ਤੁਸੀਂ ਮੰਡ ਖੇਤਰ ਕਹਿ ਦਿੰਦੇ ਹੋ, ਸਾਡੀਆਂ ਪੁਰਖਿਆਂ ਦੀਆਂ ਜ਼ਮੀਨਾਂ, ਮਜਬੂਰੀ ਹੈ ਵੀ ਉਹ ਦਰਿਆ ਤੁਸੀਂ ਬੰਨਾਂ ਦੇ ਅੰਦਰ ਆ ਚੁੱਕੀਆਂ ਨੇ। ਉਹ ਕਿਸਾਨ ਆਪਦੇ ਡੰਗਰ ਡੰਗਰਾਂ ਤੇ ਮਾਲ ਡੰਗਰ ਤੇ ਗੁਜ਼ਾਰਾ ਕਰਦੇ ਸੀਗੇ, ਉਹਨਾਂ ਦੇ ਅੱਜ ਡੰਗਰ ਕੀ ਖਾਣਗੇ? ਜਿਨ੍ਹਾਂ ਨੂੰ ਬਿਮਾਰੀ ਲੱਗ ਚੁੱਕੀ, ਹੁਣ ਪਿੰਡ ਦੇ ਵਿੱਚ ਬਿਮਾਰੀ ਫੈਲ ਗਈ ਔਰ ਦੂਜੇ ਡੰਗਰ ਵੀ ਜਿਹੜੇ ਬਿਮਾਰ ਹੋਣ ਦਾ ਖਤਰਾ ਹੈ ਵੀ ਹੋਰ ਵੀ ਬਿਮਾਰ ਹੋਣਗੇ। ਸੋ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਵੀ ਇਹਨਾਂ ਪਿੰਡਾਂ ਦੀ ਤੁਰੰਤ ਸਾਰ ਲਈ ਜਾਵੇ ਔਰ ਸੁੱਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਦੇ ਆਣ ਕੇ ਹਾਲਾਤ ਦੇਖੇ ਜਾਣ ਔਰ ਜਿਨ੍ਹਾਂ ਦੀ ਫਸਲ ਜਿਹੜੀ ਡੁੱਬ ਗਈ ਆ ਉਹਨਾਂ ਨੂੰ ਤੁਰੰਤ ਮੁਆਵਜ਼ਾ ਔਰ ਤੁਰੰਤ ਗਰਦੌਰੀ ਕਰਨ ਦੇ ਹੁਕਮ ਦਿੱਤੇ ਜਾਣ। ਅਗਰ ਸਾਡੇ ਕਿਸਾਨਾਂ ਦੀ ਸਾਰ ਨਾ ਲਈ ਜੇ, ਸਾਨੂੰ ਮਜਬੂਰਨ ਜ਼ਿਲ੍ਹਾ ਪ੍ਰਸ਼ਾਸਨ ਦੇ ਬੂਹੇ ਅੱਗੇ ਧਰਨਾ ਦੇਣਾ ਪਵੇਗਾ ਔਰ ਅਸੀਂ ਧਰਨਾ ਦੇਣ ਤੋਂ ਝੱਕਦੇ ਨਹੀਂ। ਔਰ ਦੂਜੀ ਬੇਨਤੀ ਮੁੱਖ ਮੰਤਰੀ ਜੀ ਨੂੰ ਮੈਂ ਕਰਨੀ ਚਾਹਣਾ, ਸਾਡਾ ਦੋ ਹਜ਼ਾਰ ਤੇਈ ਦੇ ਵਿੱਚ ਦੇਖੋ ਬੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਜਿਹਦਾ ਮੁਆਵਜ਼ਾ ਅਜੇ ਤੱਕ ਸਾਨੂੰ ਨਹੀਂ ਦਿੱਤਾ ਗਿਆ। ਜਿੱਥੇ ਤੇ ਤੁਸੀਂ ਕੁਕੜੀ ਦੇ ਕਹਿੰਦੇ ਹੋ, ਮੁਰਗੀ ਦੇ ਕਹਿੰਦੇ ਹੋ ਔਰ ਬੱਕਰੀ ਦੇ ਕਹਿੰਦੇ ਹੋ, ਠੀਕ ਆ, ਉਹ ਸਾਰਾ ਕੁਝ ਲਿਖਤ ਹੈਗੀ ਆ, ਦੇ ਸਕਦੇ ਸੀ ਤੁਸੀਂ, ਪਰ ਦਿੱਤਾ ਨਹੀਂ। ਪਰ ਮੈਂ ਇਹ ਦੱਸਣਾ ਚਾਹੁੰਦਾ, ਸਾਡੀਆਂ ਫਸਲਾਂ ਦਾ ਮੁਆਵਜ਼ਾ ਜੋ ਬਕਾਇਆ ਰਹਿੰਦਾ ਉਹ ਤੁਰੰਤ ਸਾਨੂੰ ਜਾਰੀ ਕੀਤਾ ਜਾਵੇ, ਨਹੀਂ ਤਾਂ ਤੁਸੀਂ ਇਲੈਕਸ਼ਨ ਲੜਨੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਅਸੀਂ ਤੁਹਾਡਾ ਡਟ ਕੇ ਵਿਰੋਧ ਕਰਾਂਗੇ ਔਰ ਤੁਹਾਨੂੰ ਇੱਥੇ ਬੋਲਣ ਤੱਕ ਨਹੀਂ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।